ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਇਸ ਜਿਹੜੇ ਤੁਸੀਂ ਨੋਟੀਫਿਕੇਸ਼ਨ ਦੇਖ ਰਹੇ ਹੋ, ਭਲਕੇ ਈਟੀਟੀ 6635 ਭਰਤੀ ਅਧਿਆਪਕਾਂ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੇ ਘਿਰਾਓ, ਤਾਂ ਜਿਹੜੀ ਰੈਲੀ ਜਾਂ ਰੋਸ ਰੈਲੀ ਹੋਣ ਜਾ ਰਹੀ ਹੈ 13 ਫਰਵਰੀ ਨੂੰ, ਸੌਰੀ, 12 ਫਰਵਰੀ ਨੂੰ, ਉਹ ਆਪਾਂ ਗੱਲ ਬਾਅਦ ਚ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰ ਲਈਏ 6635 ਈਟੀਟੀ ਅਤੇ 3704 ਮਾਸਟਰ ਕੇਡਰ ਦਾ ਜਿਹੜੀਆਂ ਕੱਲ੍ਹ ਪਰਸੋਂ ਦੀਆਂ ਲਿਸਟਾਂ ਰੀਕਾਸਟ ਕੀਤੀਆਂ ਗਈਆਂ, ਤਾਂ ਉਸ ਦੇ ਸੰਬੰਧ ਵਿੱਚ ਵੀ ਕਾਫੀ ਸਾਰੇ ਦੋਸਤਾਂ ਮਿੱਤਰਾਂ ਵੱਲੋਂ ਬਹੁਤ ਸਾਰੇ ਮੈਸੇਜ ਆਏ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਿ ਉਹ ਇੰਨਾ ਪਿਆਰ ਦੇ ਰਹੇ ਨੇ, ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਰਹੇ ਆ ਜਾਂ ਦੇਖ ਰਹੇ ਆ, ਆਪਣੇ ਬਾਕੀ ਮਿੱਤਰਾਂ ਨਾਲ ਵੀ ਸਾਂਝਾ ਕਰਦੇ ਆ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ। ਉਹਨਾਂ ਸਾਰਿਆਂ ਦਾ ਹੀ, ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਪਰ ਜੇਕਰ ਆਪਾਂ ਗੱਲ ਕਰੀਏ ਜੀ, ਜਿਹੜੀਆਂ 6635 ਤੇ ਮਾਸਟਰ ਕਾਡਰ 3704 ਦੀਆਂ ਲਿਸਟਾਂ ਰੀਕਾਸਟ ਹੋਈਆਂ, ਤਾਂ ਕਈ ਦੋਸਤ ਇਹ ਸਵਾਲ ਕਰ ਰਹੇ ਆ ਕਿ ਜਿਨ੍ਹਾਂ ਦੋਸਤਾਂ ਦਾ ਜਾਂ ਜਿਨ੍ਹਾਂ ਕੈਂਡੀਡੇਟਸ ਦਾ ਨਾਮ ਉਸ ਲਿਸਟ ਦੇ ਵਿੱਚ ਨਹੀਂ ਆਇਆ, ਠੀਕ ਹੈ ਜੀ, ਚਾਹੇ ਉਹ ਪਹਿਲਾਂ ਅਪੁਆਇੰਟਡ ਨੇ ਜਾਂ ਉਹਨਾਂ ਨੂੰ ਜੇ ਕਹਿ ਦਈਏ ਵੀ ਮੈਰਿਟ ਲਿਸਟ ਦੇ ਆਧਾਰ 'ਤੇ ਉਹਨਾਂ ਨੂੰ ਵਿਚਾਰਿਆ ਗਿਆ, ਤਾਂ ਉਸ ਸੰਬੰਧ ਦੇ ਵਿੱਚ ਜਿਨ੍ਹਾਂ ਦਾ ਨਾਮ ਨਹੀਂ ਆਇਆ ਸੀ, ਤਾਂ ਕਿਰਪਾ ਕਰਕੇ ਉਹ ਦੋਸਤ ਮਿੱਤਰ ਸਾਰੇ ਚਿੰਤਾ ਨਾ ਕਰੋ, ਕਿਉਂਕਿ ਜਦੋਂ ਤੁਸੀਂ ਇੱਕ ਵਾਰੀ ਡਿਪਾਰਟਮੈਂਟ ਦੇ ਵਿੱਚ ਆ ਗਏ ਤਾਂ ਮਤਲਬ ਡਿਪਾਰਟਮੈਂਟ ਇੰਨਾ ਜਲਦੀ ਸੌਖਿਆਂ ਤੁਹਾਨੂੰ ਕਿਸੇ ਵੀ ਜਿਹੜਾ ਹੈਗਾ ਪੋਸਟ ਦੇ ਉੱਪਰੋਂ ਕੱਢ ਨਹੀਂ ਸਕਦਾ ਹੁੰਦਾ, ਠੀਕ ਹੈ ਜੀ। ਕਿਉਂਕਿ ਇਹ ਜਿਹੜਾ ਨੋਟਸ ਆਪਾਂ ਨੂੰ ਰੀਕਾਸਟ ਹੋਈਆਂ ਲਿਸਟਾਂ, ਇਹ ਸਿਰਫ EWS ਦੇ ਕਰਕੇ ਹੋਈਆਂ ਸੀ ਕਿ ਉਹਨਾਂ ਨੂੰ ਜਿਹੜਾ ਦੋ ਪਾਸੇ ਜਿਹੜਾ ਹੈਗਾ ਉਹ ਫਾਇਦਾ ਨਹੀਂ ਦਿੱਤਾ ਜਾਊਗਾ। ਇਕਨੋਮਿਕਲੀ ਵੀਕਰ ਆਪਾਂ ਜੇਕਰ ਗੱਲ ਕਰੀਏ ਤਾਂ ਇਹ ਜਨਰਲ ਕੈਟਾਗਰੀ ਦੇ ਹੀ ਉਹ ਕੈਂਡੀਡੇਟਸ ਨੇ ਜੋ ਉਹਨਾਂ ਦੀ ਮਤਲਬ ਜਾਇਦਾਦ ਘੱਟ ਹੈ ਜਾਂ ਜਿਨ੍ਹਾਂ ਨੂੰ 5 ਕਿੱਲੇ ਤੋਂ ਜ਼ਮੀਨ ਜ਼ਿਆਦਾ ਨਹੀਂ ਹੁੰਦੀ ਹੈ, ਘੱਟ ਹੀ ਘੱਟ ਹੈ, ਹੈ ਨਾ, ਤਾਂ ਉਹਨਾਂ ਕੈਂਡੀਡੇਟਸ ਨੂੰ ਇੱਕ ਇਕਨੋਮਿਕਲੀ ਵੀਕਰ ਦਾ ਜਿਹੜਾ ਅਲਾਉ ਕੀਤਾ ਜਾਂਦਾ ਵੀ ਉਹਦੇ 'ਚੋਂ ਰਿਜ਼ਰਵੇਸ਼ਨ ਰੱਖੀ ਜਾਂਦੀ ਹੈ, ਪਰ ਉਹ ਕੈਂਡੀਡੇਟਸ ਦੂਸਰੀ ਰਿਜ਼ਰਵੇਸ਼ਨ ਕੈਟਾਗਰੀ ਦੇ ਵਿੱਚ ਵੀ ਲਾਭ ਲੈਣਾ ਚਾਹੁੰਦੇ। ਇਸ ਕਰਕੇ ਹਾਈ ਕੋਰਟ ਵੱਲੋਂ ਇਹ ਉਹਨਾਂ ਨੂੰ ਸਪਸ਼ਟੀਕਰਨ ਕੀਤਾ ਗਿਆ ਹੈ ਕਿ ਕੋਈ ਵੀ ਕੈਂਡੀਡੇਟ ਹੈ, ਇੱਕ ਪਾਸੇ ਹੀ ਜਿਹੜਾ ਉਹ ਲਾਭ ਲੈ ਸਕਦਾ, ਦੋਵੇਂ ਪਾਸੇ ਲਾਭ ਨਹੀਂ ਲੈ ਸਕਦਾ। ਅਤੇ ਹੁਣ ਜੇਕਰ ਗੱਲ ਕਰੀਏ ਵੀ ਉਹ ਜਿਹੜੇ 3704 ਦੇ ਲਾ ਲਓ, ਚਾਹੇ 6635 ਦੇ ਲਾ ਲਓ, ਜਿਨ੍ਹਾਂ ਦਾ ਨਾਮ ਨਹੀਂ ਆਇਆ, ਤਾਂ ਉਹ ਕਿਰਪਾ ਕਰਕੇ ਤੁਸੀਂ ਘਬਰਾਓ ਨਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਜਿਵੇਂ ਵੀ ਮੇਰੇ ਟੱਚ ਦੇ ਵਿੱਚ ਜਿੰਨੇ ਕੋਈ ਅਧਿਆਪਕ ਸਾਹਿਬਾਨ ਸੀ ਜਾਂ ਜਿੰਨੇ ਕੁ ਹੋਰ ਕੋਈ ਗੱਲਾਂ ਸੁਣਨ ਦੇ ਵਿੱਚੋਂ ਆਈਆਂ ਫੀਲਡ ਦੇ ਵਿੱਚੋਂ, ਤਾਂ ਹਜੇ ਤੱਕ ਇਹੀ ਸੁਣਨ ਦੇ ਵਿੱਚ ਆਇਆ ਕਿ ਜਿੰਨੇ ਵੀ ਕੈਂਡੀਡੇਟਸ ਨੇ, ਚਾਹੇ ਉਹਨਾਂ ਦਾ ਨਾਮ ਆਇਆ ਜਾਂ ਨਹੀਂ ਆਇਆ, ਪਰ ਸਿਲੈਕਟਡ ਨੇ ਜਾਂ ਆਲਰੇਡੀ ਮਤਲਬ ਅਪੁਆਇੰਟਡ ਹੈ, ਪੋਸਟਾਂ ਦੇ ਉੱਪਰ ਹੈਗੇ ਆ, ਕਿਸੇ ਨੂੰ ਵੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਹਾਂ, ਹੋ ਸਕਦਾ ਹੈ ਵੀ ਥੋੜ੍ਹਾ ਸਰਕਾਰ ਇਸ ਦੇ ਵਿੱਚ ਥੋੜ੍ਹੀ ਦੇਰੀ ਹੋ ਸਕਦੀ ਹੈ, ਓਨਾ ਚਿਰ ਟਾਈਮ ਤੁਹਾਨੂੰ ਚਿੰਤਾ ਹੋ ਸਕਦੀ ਹੈ ਵੀ ਸ਼ਾਇਦ ਸਾਡਾ ਪਤਾ ਨਹੀਂ ਕੀ ਬਣੂਗਾ, ਪਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਵੀ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ, ਠੀਕ ਹੈ। ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਯੂਨੀਅਨਾਂ ਬਹੁਤ ਵੱਡੀ, ਜਿਵੇਂ ਕਹਿੰਦੇ, ਇੱਕ ਸਪੋਰਟ ਹੁੰਦੀ ਹੈ। ਜੇਕਰ ਇਸ ਤਰ੍ਹਾਂ ਦਾ ਕੋਈ ਸਟੈਪ ਲਿਆ ਜਾਊਗਾ, ਪਹਿਲੀ ਗੱਲ ਤਾਂ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ, ਪਰ ਫਿਰ ਵੀ ਜੇ ਸਰਕਾਰ ਇਸ ਤਰ੍ਹਾਂ ਕੋਈ ਕਰਦੀ ਹੈ ਤਾਂ ਯੂਨੀਅਨ ਆਪਣੇ ਨਾਲ, ਇਸ ਕਰਕੇ ਯੂਨੀਅਨ ਦਾ ਸਾਥ ਜ਼ਰੂਰ ਦਿਆ ਕਰੋ ਜਿੱਥੇ ਕਿਤੇ ਵੀ ਕੋਈ ਧਰਨਾ ਮੁਜ਼ਾਹਰਾ ਹੁੰਦਾ ਹੈ, ਠੀਕ ਹੈ ਜੀ। ਖਾਸ ਕਰ 6635 ਵਾਲੇ ਕੈਂਡੀਡੇਟਸ ਜਿਸ ਤਰ੍ਹਾਂ ਇਹ ਮੰਗ ਕਰ ਰਹੇ ਆ ਵੀ ਸਾਨੂੰ ਜਿਹੜਾ ਹੈਗਾ 5994 ਤੇ 2364 ਤੋਂ ਪਹਿਲਾਂ, ਕਿਉਂਕਿ 2364 ਤਾਂ ਵੈਸੇ ਹੀ ਜਿਵੇਂ ਹੈਗੀ ਬਾਰਡਰ ਦੀ ਹੈ, ਪਰ 5994 ਤੋਂ ਪਹਿਲਾਂ ਵੀ ਇੱਕ ਮੌਕਾ ਜਿਹੜਾ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ। ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਭਰਤੀਆਂ ਬਦਲੀਆਂ ਹੋਈਆਂ ਸੀ, ਪਰ ਉਹਦੇ ਵਿੱਚ ਨਾ ਮਾਤਰ ਹੀ ਕੈਂਡੀਡੇਟਸ ਨੇ ਜਿਹੜੇ ਜਿਨ੍ਹਾਂ ਨੇ ਬਦਲੀ ਹੋਈਆਂ, ਠੀਕ ਹੈ ਜੀ। ਤਾਂ ਉਹ ਵੀ ਕਿਸ ਬਿਹਾਫ 'ਤੇ ਹੋਈਆਂ, ਆਪਾਂ ਸਾਰੇ ਭਲੀ ਭਾਂਤੀ ਜਾਣਦੇ ਆ, ਠੀਕ ਹੈ ਜੀ, ਕਿਉਂਕਿ ਜਿਹੜੇ ਐਲੀਜੀਬਲ ਕੈਂਡੀਡੇਟ ਸੀ ਉਹ ਵਿਚਾਰੇ ਉੱਥੇ ਦੇ ਉੱਥੇ ਰਹਿ ਗਏ ਅਤੇ ਜਿਹੜਾ ਕੋਈ ਆਪਦਾ ਜੱਕ ਲਾ ਕੇ ਆਸੇ ਪਾਸੇ ਹੋ ਗਏ ਤਾਂ ਹੋ ਗਏ, ਹੈ ਨਾ। ਅਤੇ ਇਸ ਕਰਕੇ ਵੱਡੀ ਮੰਗ ਹੋ ਰਹੀ ਹੈ, ਤਾਂ ਖਾਸ ਕਰਕੇ 6635 ਕੈਂਡੀਡੇਟਸ ਕਿਰਪਾ ਕਰਕੇ ਇਸ ਧਰਨੇ ਮੁਜ਼ਾਹਰੇ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਅਤੇ ਜੇ ਤੁਸੀਂ ਨਹੀਂ ਪਹੁੰਚ ਸਕਦੇ, ਆਪਣੇ ਘਰ ਦਾ ਕੋਈ ਮੈਂਬਰ, ਹੈ ਨਾ, ਕਿਉਂਕਿ ਜਦੋਂ ਤੁਸੀਂ ਇੱਥੇ ਕਿਤੇ ਜਾਂਦੇ ਹੋ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਸਮਾਜ ਦੇ ਵਿੱਚ ਕੀ ਹੋ ਰਿਹਾ, ਕਿਸ ਤਰ੍ਹਾਂ ਦੀਆਂ ਪਾਲਿਸੀਆਂ ਸਾਡੀ ਐਜੂਕੇਸ਼ਨ ਦੇ ਵਿੱਚ ਬਣ ਰਹੀਆਂ, ਹੈ ਨਾ, ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ। ਤਾਂ ਕਿਰਪਾ ਕਰਕੇ ਮੈਂ ਦੁਬਾਰਾ ਫਿਰ ਉਹਨਾਂ ਕੈਂਡੀਡੇਟਸ ਨੂੰ ਕਹਿਣਾ ਚਾਹੁੰਦਾ, ਚਾਹੇ 3704 ਦੇ, ਚਾਹੇ 6635 ਦੇ, ਘਬਰਾਓ ਨਾ, ਠੀਕ ਹੈ। ਥੋੜ੍ਹੇ ਦਿਨ ਵੇਟ ਕਰੋ, ਤੁਹਾਨੂੰ ਸਭ ਕੁਝ ਆਪਣੇ ਆਪ ਤੁਹਾਡੇ ਸਾਹਮਣੇ ਆ ਜਾਊਗਾ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਚਾਹੇ ਕਿਸੇ ਦਾ ਨਾਮ ਆਇਆ ਜਾਂ ਨਹੀਂ ਆਇਆ, ਤੁਸੀਂ ਸਾਰੇ ਬਿਲਕੁਲ ਸੇਫ ਹੋ, ਠੀਕ ਹੈ ਜੀ। ਹੋ ਸਕਦਾ ਜਿਹੜੇ ਕੈਂਡੀਡੇਟਸ ਰਹਿ ਗਏ ਆ, ਕਿਉਂਕਿ ਜਲਦੀ ਹੀ ਜਿਹੜੀਆਂ ਬੈਕਲੌਗਸ ਦੀਆਂ ਪੋਸਟਾਂ ਉਹ ਫਿਲ ਹੋਣਗੀਆਂ, ਕਿਉਂਕਿ ਆਪਾਂ ਜਾਣਦੇ ਹਾਂ ਵੀ ਦਿੱਲੀ ਦੇ ਵਿੱਚ ਜਿਹੜੀ ਆਪ ਸਰਕਾਰ ਹੈ ਬਿਲਕੁਲ ਹਾਰ ਚੁੱਕੀ ਹੈ ਅਤੇ ਜਲਦੀ ਹੀ ਇਹ ਹੁਣ ਹਰ ਤਰ੍ਹਾਂ ਦੀ ਪੋਸਟ ਅਵੇਲੇਬਲ ਕਰਨਗੇ, ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਵੀ ਕਰਨਗੇ, ਬਦਲੀਆਂ ਵੀ ਕਰਨਗੇ, ਸਭ ਕੁਝ ਹੋਊਗਾ। ਸੋ ਜਿਵੇਂ ਕਹਿੰਦੇ ਵੀ ਤੁਹਾਨੂੰ ਥੋੜ੍ਹਾ ਧੀਰਜ ਬਣਾ ਕੇ ਰੱਖਣ ਦੀ ਲੋੜ ਹੈ, ਘਬਰਾਉਣਾ ਨਹੀਂ। ਜਿਵੇਂ ਹੀ ਕੋਈ ਨਵੀਂ ਅਪਡੇਟ ਆਊਗੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤਾਂ ਇਹ ਸਿਰਫ ਇੱਕ ਪੋਸਟ ਆਪਾਂ ਸਾਂਝੀ ਕਰ ਰਹੇ ਸੀ, ਉਸ ਅਸਲ ਵਿੱਚ ਆਪਣਾ ਜਿਹੜਾ ਮਕਸਦ ਸੀ ਉਹ ਜਿਹੜਾ ਲਿਸਟਾਂ ਰੀਕਾਸਟ ਹੋਈਆਂ, ਉਸੇ ਸੰਬੰਧ ਵਿੱਚ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ। ਇਹ ਸਿਰਫ ਇੱਕ ਇਹ ਸੀ ਵੀ 6635 ਦੇ ਜਿਹੜੇ ਕੈਂਡੀਡੇਟਸ ਨੇ, ਅਧਿਆਪਕ ਸਾਹਿਬਾਨ ਨੇ, ਉਹਨਾਂ ਵੱਲੋਂ ਰੋਸ ਵਜੋਂ ਜਿਹੜਾ ਹੈਗਾ ਸੰਗਰੂਰ ਮੰਤਰੀ ਦੀ ਰਿਹਾਇਸ਼ ਅੱਗੇ ਜਿਹੜਾ ਉਹ ਧਰਨਾ ਕੀਤਾ ਜਾਵੇਗਾ, ਠੀਕ ਹੈ ਜੀ। ਅਤੇ ਵੱਧ ਤੋਂ ਵੱਧ ਜਿੰਨੇ ਵੀ ਕੈਂਡੀਡੇਟਸ ਨੇ ਉਹ 6635 ਦੇ ਇਸ ਵਿੱਚ ਆਓ, ਕਿਉਂਕਿ ਉਹ ਕਹਿ ਰਹੇ ਆ ਵੀ ਸਾਨੂੰ ਜਿਹੜਾ ਬਦਲੀਆਂ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਠੀਕ ਹੈ ਜੀ। ਅਤੇ ਦੂਸਰਾ ਇਹ ਹੈ ਵੀ ਜਿਹੜੇ ਉਹ 250-300 ਕਿਲੋਮੀਟਰ, ਇਹ ਬਿਲਕੁਲ ਜਾਇਜ਼ ਗੱਲ ਹੈ ਉਹਨਾਂ ਦੀ, ਕਿਉਂਕਿ ਕੁਝ ਅਧਿਆਪਕ ਨੇ ਵਿਚਾਰੇ ਜਿਹੜੇ 300-300 ਕਿਲੋਮੀਟਰ ਦੂਰ ਬੈਠੇ ਆ, ਠੀਕ ਹੈ ਜੀ। ਤਾਂ ਇਹ ਬਿਲਕੁਲ ਨਜਾਇਜ਼ ਹੈ। ਸੋ ਵੱਧ ਤੋਂ ਵੱਧ ਇਹਨਾਂ ਦਾ ਯੂਨੀਅਨ ਦਾ ਸਾਥ ਦਿਓ, ਧਰਨੇ ਮੁਜ਼ਾਹਰੇ ਲਾਓ, ਠੀਕ ਹੈ ਜੀ। ਅਤੇ ਤੁਹਾਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲੂਗਾ।
ਜੇਕਰ ਤੁਸੀਂ ਇਸ ਰੈਲੀ ਦੇ ਵਿੱਚ ਜਾਓਗੇ, ਤੁਹਾਨੂੰ ਆਪਣੇ ਆਪ ਸਾਰਾ ਕੁਝ ਸਪਸ਼ਟ ਹੋ ਜਾਊਗਾ ਵੀ ਅਸਲ ਵਿੱਚ ਗੱਲ ਹੈ ਕੀ, ਕਿਉਂਕਿ ਕੁਛ ਨਹੀਂ ਹੈ, ਸਿਰਫ ਉਲਝਾਇਆ ਜਾ ਰਿਹਾ ਅਧਿਆਪਕਾਂ ਨੂੰ, ਠੀਕ ਹੈ ਜੀ, ਕਿ ਤਾਂ ਕਿ ਉਹ ਆਪਣੀਆਂ ਜਿਹੜੀਆਂ ਮੰਗਾਂ ਉਹ ਅੱਗੇ ਨਾ ਰੱਖ ਸਕਣ। ਜਿਵੇਂ ਵੀ ਸਰਕਾਰ ਕਿਵੇਂ ਨਾ ਕਿਵੇਂ ਕਰਕੇ ਜਿਹੜਾ ਉਹ ਮਤਲਬ ਅਧਿਆਪਕਾਂ ਨੂੰ ਉਲਝਾਵੇ ਅਤੇ ਉਹਨਾਂ ਦੇ ਉੱਪਰ ਜਿਹੜੇ ਉਹਨਾਂ ਦੇ ਬਣਦੇ ਭੱਤੇ ਹੈ ਜਾਂ ਸੈਲਰੀਆਂ ਜਾਂ ਹੋਰ ਵੀ ਕੁਛ ਹੈ, ਹੈ ਨਾ। ਜਿਵੇਂ ਆ ਇੱਕ ਪਿੱਛੇ ਜਿਹੇ ਖਬਰ ਆਈ ਸੀ ਕਿ ਜਿਹੜੇ ਮਿਡਲ ਸਕੂਲ ਹੈ ਉਹ ਮਰਜ ਹੋਣ ਜਾ ਰਹੇ ਆ, ਠੀਕ ਹੈ ਜੀ, ਪ੍ਰਾਇਮਰੀ ਸਕੂਲ ਆ, ਸੋਰੀ, ਮਿਡਲ ਸਕੂਲ, ਹੈ ਨਾ। ਤਾਂ ਇਸ ਤਰ੍ਹਾਂ ਦਾ ਮਤਲਬ ਪਾਲਿਸੀਆਂ ਬਣਦੀਆਂ ਰਹਿੰਦੀਆਂ। ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਜੋਬ ਦੇ ਵਿੱਚ ਆ ਗਏ ਤਾਂ ਤੁਹਾਨੂੰ ਕੋਈ ਕੱਢ ਨਹੀਂ ਸਕਦਾ, ਠੀਕ ਹੈ ਜੀ। ਸਰਕਾਰ ਨੂੰ ਜਿਵੇਂ ਕਹਿੰਦੇ ਵੀ ਅੱਡੀ ਚੋਟੀ ਦਾ ਜ਼ੋਰ ਲਾਉਣਾ ਪਊਗਾ ਤੁਹਾਨੂੰ ਪੋਸਟ ਤੋਂ ਲਾਹੁਣ ਵਾਸਤੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਮੇਰੀ ਇਹੀ ਤੁਹਾਨੂੰ ਬੇਨਤੀ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਗੱਲ ਨਹੀਂ। ਜਿਵੇਂ ਹੀ ਕੋਈ ਨਵੀਂ ਅਪਡੇਟ ਆਊਗੀ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ ਅਤੇ ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਕਮੈਂਟ ਕੀਤੇ ਸੀ ਜਾਂ ਚੈਨਲ ਨਾਲ ਜੁੜਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਹਰ ਦਿਨ ਕੁਝ ਨਵਾਂ ਦਿਨ ਜਾਣਨ ਦੇ ਲਈ, ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।